ਇਕਤਾ ਜਿੰਦਾਬਾਦ ਸਾਰਾ ਇਕਤਾ ਜਿੰਦਾਬਾਦ ਨੈਨੂ ਕੱਟ ਨਹੀਂ ਲੱਗਣ ਦੇਵਾਂਗੇ ਨੈਨੂ ਕੱਟ ਨਹੀਂ ਲੱਗਣ ਦੇਵਾਂਗੇ ਸਾਰਾ ਇਕਤਾ ਜਿੰਦਾਬਾਦ ਨੈਨੂ ਕੱਟ ਨਹੀਂ ਲੱਗਣ ਦੇਵਾਂਗੇ ਨੈਨੂ ਕੱਟ ਨਹੀਂ ਲੱਗਣ ਦੇਵਾਂਗੇ ਇਕਤਾ ਜਿੰਦਾਬਾਦ ਜਿੰਦਾਬਾਦ ਨੈਨੂ ਕੱਟ ਨਹੀਂ ਲੱਗਣ ਦੇਵਾਂਗੇ ਨੈਨੂ ਕੱਟ ਨਹੀਂ ਲੱਗਣ ਦੇਵਾਂਗੇ ਸਾਰਾ ਇਕਤਾ ਜਿੰਦਾਬਾਦ ਸਾਰਾ ਇਕਤਾ ਜਿੰਦਾਬਾਦ ਸਾਰਾ ਇਕਤਾ ਜਿੰਦਾਬਾਦ ਮੈਂ ਕੀ ਜਣਾ ਚਾਹੂਗੀ ਕਿ ਨਾਮ ਨਾਲ ਹੋਟਾ ਕਿਹੜੀ ਸਰਸਾਰੇ ਤੇ ਕਿਸ ਟਾਪਿਕ ਦੇ ਉੱਪਰ ਅੱਜ ਫੋਰਸ ਅਪਲਾਈ ਲਈ ਕਾਰੀਆਂ ਨਾਲ ਵੀ ਐਫਐਸਓਮ ਨਾਲ ਲਈ ਮੀਟਿੰਗ ਹੋਈ ਹੈ ਕੀ ਸ਼ਰਤਾਂ ਰੱਖੀਆਂ ਨੇ ਮੇਰਾ ਨਾਮ ਪਲਵਿੰਦਰ ਸਿੰਘ ਮਠੋੜਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਜੁਨੀਆ ਦਾ ਰਾਜੇਵਾਲ ਅੱਜ ਅਸੀਂ ਜਿਹੜਾ ਚੋਣੇ ਨੂੰ ਕਟ ਲਾਉਂਦੇ ਸੀ ਉਹਦੇ ਸੰਬੰਧ ਵਿੱਚ ਫਰੂਟ ਸੰਗਵਾਈ ਅੱਜ ਦੀ ਜਿਹੜੀ ਸੀ ਮੀਟਿੰਗ ਉਹ ਇੱਥੇ ਡੀਸੀ ਸਾਹਿਬ ਨਾਲ ਅਸੀਂ ਗੱਲ ਕੀਤੀ ਸੀ ਉਹਨਾਂ ਨੇ ਅੱਜ ਇੱਥੇ ਮੀਟਿੰਗ ਰਖਾਈ ਸੀ ਅਸੀਂ ਡੀਸੀ ਸਾਹਿਬ ਨੂੰ ਵੀ ਇਹ ਗੱਲ ਦੱਸੀ ਸੀ ਕਿ ਕੱਟ ਜੜਾ ਵਾ ਉਹ ਕੱਟਦੇ ਹੋ ਐ ਕਿ ਕੱਟ ਨਹੀਂ ਕਿਸੇ ਨੂੰ ਲੱਗੇਗਾ। ਤੋਂ ਇਹ ਤੋਂ ਪਹਿਲਾਂ ਅਸੀਂ ਕੁਝ ਦਿਨਾਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਜਿਹਦੇ ਵਿੱਚ ਅਸੀਂ ਇਹ ਸ਼ਰਤ ਰੱਖੀ ਸੀ ਕਿ ਕੱਟ ਜੜਾ ਵਾ ਉਹ ਨਹੀਂ ਲੱਗਣ ਦੇ ਦਿੱਤਾ ਚਾਊਗਾ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਿਖਾਇਆ ਦਵਾਇਆ ਸੀ ਕਿ ਕੱਟ ਬਿਲਕੁਲ ਨਹੀਂ ਲੱਗੇਗਾ। ਕਿੰਨੇ ਮੁੱਤਰ ਦੇ ਉੱਪਰ ਕੱਟ ਨਹੀਂ ਰਿਹਾ ਇਹ 17 ਮੁੱਤਰ ਤੋਂ ਸ਼ੁਰੂ ਕਰ ਦਿੱਤਾ ਸੀ। ਕੱਲ ਧਾਰੀਵਾਲ ਮੰਡੀ ਦੇ ਵਿੱਚ ਜਿਹੜਾ ਸੀ 17 ਮੁੱਤਰ ਦਾ ਜਿਹੜਾ ਸੀ 2200 ਰੁਪਿਆ ਰੇਟ ਕਰਦਾ ਸੀ ਤੇ ਜਿਹੜਾ ਉੱਪਰਲਾ ਵਾ ਉਹਦੀ ਜਿਹੜੀ 30 ਤੋਂ 35 ਰੁਪਏ ਜਿਹੜਾ ਸੀ ਕੱਟ ਸ਼ੁਰੂ ਕਰਤਾ ਸੀ 25 ਤੋਂ ਲੈ ਕੇ ਸ਼ੁਰੂ ਕਰਤਾ ਵੀ 1 ਪੁਆਇੰਟ ਦਾ 25 ਤੋਂ 30 ਰੁਪਏ ਕੱਟ ਜਿਹੜਾ ਉਹ ਜਿੱਦਾਂ ਜਿੱਦਾਂ ਕਿਸੇ ਦੀ ਵਕਚਰ ਆਉਂਦੀ ਜਾਵੇਗੀ ਉਸ ਦੇ ਹਿਸਾਬ ਨਾਲ ਸੇਲਦਾ ਦਿੱਤਾ ਜਾਵੇਗਾ ਪਰ ਅਸੀਂ ਇੱਥੇ ਜਦੋਂ ਆ ਕੇ ਅੱਜ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਇਹਨਾਂ ਨੇ ਸਾਡੂ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਕਾਟ ਜਿਹੜਾ ਵਾ 17 ਵਕਚਰ ਵਾਲੇ ਨੂੰ ਨਹੀਂ ਲੱਗਣ ਦਿੱਤਾ ਜਾਊਗਾ ਪਰ ਅਸੀਂ ਇਹਨਾਂ ਨੂੰ ਇੱਕ ਗੱਲ ਬੜੀ ਸਾਫ਼ ਸਾਫ਼ ਵਿੱਚ ਦੱਸਦੀ ਆ ਕਿ ਕੋਈ ਵੀ ਤੁਹਾਡਾ ਅਸਰ ਕੋਈ ਵੀ ਤੁਹਾਡਾ ਮਹਿਕਮੇ ਦਾ ਕਰਮਚਾਰੀ ਜਿਹੜਾ ਵੀ ਜਿਹਦੀ ਮੰਡੀ ਦੇ ਵਿੱਚ ਅਸੀਂ ਕਾਟ ਲੱਗਾ ਦੇਖ ਲਿਆ ਸਾੰਦਾ ਜੜਾ ਬਾ ਝੁੰਡਾ ਉਹਦੇ ਨਾਲ ੱੱਕਾ ਹੁੰਦਾ ਦੇਖ ਲਿਆ ਸਾਡੇ ਕੋਲ ਰਿਪੋਰਟ ਆ ਗਈ ਤਾਂ ਅਸੀਂ ਵਿਦ ਪ੍ਰੂਫ ਲੈ ਕੇ ਉਹ ਅਫਸਰ ਨੂੰ ਵੀ ਬਖਸ਼ਿਆ ਜਾਏਗਾ ਤਾਂ ਉਸ ਆਰਤੀ ਨੂੰ ਵੀ ਬਖਸ਼ਿਆ ਜਾਏਗਾ ਜਿਹੜੇ ਸ਼ੈਲਰ ਵਾਲੇ ਆ ਇੱਕ ਕੋਈ ਸ਼ੈਲਰ ਵਾਲਾ ਬਾਹਰ ਦਾਵਾ ਕੋਈ ਉਹ ਆ ਕੇ ਇੱਥੇ ਖਰੀਦ ਕਰਦਾ ਮੇਰੀ ਸ਼ੈਲਰ ਵਾਲੇ ਜਿੰਨੇ ਵੀ ਆ ਐਸੋਸੀਏਸ਼ਨ ਵਾਲੇ ਉਹਨਾਂ ਨਾਲ ਗੱਲ ਹੋਈ ਸੀ ਉਹਨਾਂ ਦੇ ਪ੍ਰਧਾਨ ਜੀ ਅਸੀਂ ਕਟ ਨਹੀਂ ਲਾਉਂਦੇ ਇਸ ਕਰਕੇ ਜਿਹੜਾ ਬਾਏ ਬਾਹਰ ਦੀ ਕੋਈ ਹੈ ਉਹਨਾਂ ਬਾਰੇ ਸਾਨੂੰ ਪਤਾ ਨਹੀਂ ਸੋ ਅਸੀਂ ਉਹਨਾਂ ਬਾਰੇ ਵੀ ਇਸ ਗੱਲ ਦਾ ਜਿਗਰ ਕਰ ਲਿਆ ਕਿ ਜਿੱਥੇ ਵੀ ਇਹ ਮਿਲ ਗਿਆ ਸਾਨੂੰ ਉੱਥੇ ਵੀ ਅਸੀਂ ਗੱਲ ਕਰਾਂਗੇ ਸੋ ਮੈਂ ਇੱਕ ਗੱਲ ਤੁਹਾਡੇ ਚੰਨ ਰਹੀਂ ਕਹਿਣੀ ਚਾਹਣਾ ਕਿ ਜੇ ਕਿਸੇ ਨੇ ਕਟ ਲਾਇਆ ਤਾਂ ਉਹਦੇ ਵਿਰੁੱਧ ਜਥੇਬੰਦੀ ਰਾਜੇਵਾਲ ਜਿਹੜੀ ਸ਼ਕਤਕਸ਼ਣ ਲੱਗੂਗੀ ਤਾ ਉਹਨਾਂ ਸਰਕਾਰੀ ਮੁਲਾਜ਼ਮ ਹੋਇਆ ਜਾਂ ਪ੍ਰਾਈਵੇਟ ਹੋਇਆ ਉਹਨੂੰ ਘਰ ਦਾ ਰਸਤਾ ਅਸੀਂ ਦਿਖਾਵਾਂਗੇ। ਆਰਤੀਆ ਆਇਆ ਤਾਂ ਉਹਦਾ ਵੀ ਜਿਹੜਾ ਵਾ ਉਹ ਕੰਮ ਅਸੀਂ ਕਰਵਾ ਦਿਆਂਗੇ। ਸੋ ਅਸੀਂ ਅੱਜ ਤੋਂ ਹੀ ਜਿਹੜੇ ਆ ਇਹ ਪੂਰੇ ਕਬਰ ਕੱッセ ਕਰਦੇ ਆ ਰਾਜੇਵਾਲ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਸਿਰਫ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਟਾਰਗੇਟ ਕਿਉਂ ਕੱਟ ਲੱਗਣ ਦਾ। ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਆ ਕਿ ਕੱਟ ਨਹੀਂ ਲੱਗਣ ਦਿੱਤਾ ਜਾਊਗਾ। ਜੇ ਕਿਸੇ ਨੂੰ ਕੱਟ ਲੱਗਦਾ ਤਾਂ ਉਹ ਤੁਰੰਤ ਰਾਜੇਵਾਲ ਜਿ세 ਬੰਦੀ ਨਾਲ ਸੰਪਰਕ ਕਰਲੇ। ਉਹਦੇ ਸਾਰੇ ਪੈਸੇ ਜਿੰਦਾ ਪਿਛਲੀ ਵਾਰ ਅਸੀਂ ਦਵਾਏ ਸੀ ਇਦਾਂ ਦਵਾਵਾਂਗੇ ਹੁਣ ਅਸੀਂ ਇੱਕ ਸਾਡੇ ਵੱਲੋਂ ਫੇਰ ਚਪਾਵਨੀ ਆ ਕਿ ਜਿਹੜੇ ਵਿਅਕਤੀ ਨੇ ਕਟੜ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਤਾਂ ਕਿਸਾਨ ਦੇ ਨਾਲ ਹੁੰਦਾ ਤਾਂ ਕਬਰ برداشت ਨਹੀਂ ਕੀਤਾ ਜਾਊਗਾ ਅਸੀਂ ਦੂਸਰੇ ਜ਼ਿਲ੍ਹਿਆਂ ਵਾਲਿਆਂ ਨੂੰ ਵੀ ਇਹ ਤਾਰਨਾ ਕਰਦੇ ਆ ਕਿ ਭਾਈ ਕਬਰ ਕੱッセ ਘਸ ਨੂੰ ਕੱਟ ਪੰਜਾਬ ਚ ਨਹੀਂ ਲੱਗਣ ਦਿੱਤਾ ਜਾਊਗਾ ਕਿਸੇ ਨੂੰ ਅਸੀਂ ਦਿੱਤਾ ਬੀਐਫਓ ਸਾਹਿਬ ਨੂੰ ਉਹਨਾਂ ਨੇ ਇੰਸਪੈਕਟਰ ਸਾਹਿਬਾਨ ਸੱਦੇ ਸੀ ਤਾਂ ਉਹਨਾਂ ਦੇ ਜਿਹੜੇ ਨਾਲ ਬੈਠੇ ਹੋਰ ਅਧਿਕਾਰੀ ਸੀ ਉਹ ਸਾਰੇ ਬੈਠੇ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਕਟ ਦਾ ਜਿਹੜਾ ਵਾਹ ਕਿਸਾਨ ਝੋਨਾ ਸੁੱਕਾ ਲੈ ਕੇ ਆਵੇ ਤਾਂ ਕਟ ਨਹੀਂ ਲੱਗੂਗਾ ਫਿਰ ਇੱਕ ਗੱਲ ਕੀਤੀ ਕਿ ਜਿਹੜਾ ਡੜਾ ਮਰਵਾਉਂਦੇ ਨੇ ਆਰਤੀਏ ਉਹਦੇ ਵਿੱਚ ਜਿਹੜਾ ਵਾ ਉਹ ਸਭ ਤੋਂ ਵੱਧ ਨੁਕਸਾਨ ਇਹਨਾਂ ਦਾ ਕਿਸਾਨ ਡੜਾ ਨਾਲ 바ਵੇ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਠੀਕ ਆ ਡੜਾ ਕਿਸਾਨ ਨਹੀਂ ਲਵਾਉਂਦਾ ਉਹ ਆਰਤੀਆ ਲਵਾਉਂਦਾ ਉਹਦੇ ਨਾਲ ਗੱਲ ਕਰ ਲੋ ਕਿਸਾਨ ਤੇ ਆਪਣਾ ਝੋਨਾ ਜਿਹੜੀ ਫਸਲ ਲੈ ਕੇ ਆਉਂਦਾ ਹੀ ਆ ਪਰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਝੋਨਾ ਸੁੱਕਾ ਮੰਡੀ ਦੇ ਵਿੱਚ ਲੈ ਕੇ ਜਾਓ ਸੋ ਇਹ ਜਿਹੜੀ ਆ ਕਦਾਸੀ ਅਸੀਂ ਖਾਸ ਤੌਰ ਤੇ ਅੱਜ ਇਸ ਗੱਲ ਤੇ ਕਵਰਕੱਛੇ ਕਰਕੇ ਸਾਡੀ ਜਥੇਬੰਦੀ ਆਈ ਆ ਕਿ ਕਿਸੇ ਵੀ ਵਿਅਕਤੀ ਨੂੰ ਜਿੰਨੇ ਵੀ ਕਟ ਮਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਕਿਸਾਨਾਂ ਨੂੰ ਵੀ ਬੇਨਤੀ ਆ ਕਿ ਕੋਈ ਵੀ ਕਿਸਾਨ ਆਪਣਾ ਝੋਨਾ ਕੱਟ ਕੇ ਨਾ ਵੇਚੇ ਜੇ ਕਿਸੇ ਨੂੰ ਮਜਬੂਰ ਕਰਦਾ ਵਾ ਕੋਈ ਪ੍ਰਾਈਵੇਟ ਵਾਲਾ ਕਰਦਾ ਕੋਈ ਸਰਕਾਰੀ ਵਾਲਾ ਕਰਦਾ ਵਾ ਉਹ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੀ ਫਸਲ ਜਿਹੜੀ ਆ ਉਹ ਚਕਾਵਾਂਗੇ ਸਾਡੇ ਕੋਲ ਨੌ ਬਲਾਕ ਪ੍ਰਧਾਨ ਨੇ ਜਿਹੜੇ ਖੜੇ ਨੇ ਉਹ ਨੌ ਹੀ ਬਲਾਕ ਪ੍ਰਧਾਨਾਂ ਨੂੰ ਕੀ ਇਕਾਈਆਂ ਦੇ ਪ੍ਰਧਾਨਾਂ ਤੱਕ ਅਸੀਂ ਇਸ ਗੱਲ ਦਾ ਜਿਹੜਾ ਉਹਨਾਂ ਨੂੰ ਦੱਸਤਾ ਬਾਕੀ ਇਹ ਚਪਾਵਨੀ ਹੈ ਸਰਕਾਰ ਨੂੰ ਕਿ ਜੇ ਉਹਨੇ ਕਟ ਲਾਏ ਤੇ ਜੀਣਾ ਹਰਾਮ ਕਰਦੇ ਆਂਗੇ ਜੇ ਕਿਸੇ ਅਫਸਰ ਨੇ ਕਟ ਲਵਾਏ ਤਾਂ ਉਹਦਾ ਵੀ ਧੂਣਾ ਕੱਢ ਕੇ ਰੱਖ ਦਿਆਂਗੇ ਤੇ ਦੂਹੇ ਗਾੜੀ ਝੋਨੇ ਦੇ ਢੇਰ ਲਵਾ ਦੇਾਂਗੇ ਫਿਰ ਕਿਸਾਨਾਇਤੀ ਕੀ ਕਹਣਾ ਚਾਹੁੰਦੇ ਕਿ ਜਦੋਂ ਅਰਵਾ ਬਲਾਕ ਤੋਂ ਇਹ ਕਿੰਨੀ ਚੀਜ਼ਾਂ ਲੈ ਰਿਹਾ ਸਾਡੇ ਕੋਲ ਅੱਜ ਇਹ ਕਿਸਾਨ ਜੁਨਨ ਆਏ ਸੀ ਕਿਸਾਨ ਜੁਨਨ ਨੇ ਕੁਝ ਆਪਣੇ ਮੁੱਦੇ ਰੱਖੇ ਨੇ ਕਿ ਇਸ ਵਾਰੀ ਰੈਗਲੋਕੇਟ ਦੇ ਜ਼ਿੰਮੇਦਾਰ ਹੈ ਜਿਹੜਾ ਫਸਲ ਲਾ ਕੇ ਹਮਰਾ ਪ੍ਰੋਦੇਸ ਬੰਦੀ ਕਿਸੇ ਤਰ੍ਹਾਂ ਦਾ ਘਟਨਾ ਨਾ ਲਗੇ ਸੋ ਸਾਡੇ ਵੱਲੋਂ ਹੀ ਪੂਰੇ ਇਨਸਪੈਕਟਰਸ ਐਂਡ ਯੂਨਿਟ ਸਟਾਫ ਪਲੱਸ ਮੰਡੀ ਕੋਆਰਡੀਨੇਟਰ ਬੁਕਾਇਦਾ ਮੀਟਿੰਗਾਂ ਕਰਕੇ ਇਸ ਮੰਡੀ ਬੁਕਾਇਦਾ ਹਜਰ ਤਾਂ ਕੀਤੀਆਂ ਹੋਈਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਇਸ ਮਾਮਲੇ 'ਚ ਖਾਸ ਕਰਕੇ ਜਦੋਂ ਕਿਸਾਨ ਆਪਣੀ ਫਸਲ ਸਪੈਸਿੰਗ ਦੇ ਅਨੁਸਾਰ ਲੈ ਕੇ ਆਉਂਦਾ ਜਦੋਂ ਉਹਦਾ ਮਾਹਰ 17 ਆਂਦਾ ਹੈ ਪਲੱਸ ਜੋ ਸਰਕਾਰੀ ਹਦਾਇਤਾਂ ਅਨੁਸਾਰ ਜਿਹੜੀ ਅਗੀਆ ਤੇਰੀ ਪਾਈ ਜਾਂਦੀ ਆ ਉਹਦੇ 'ਚ ਕਿਸੇ ਤਰ੍ਹਾਂ ਦੀ ਕਿਸਾਨ ਦੀ ਕੋਈ ਵੀ ਫਾਈਨੈਂਸ਼ੀਅਲ ਖਜਲਖੁਆਰੀ ਜਾਂ ਫਾਈਨੈਂਸ਼ੀਅਲ ਲੌਸ ਨਹੀਂ ਹੋਣਾ ਚਾਹੀਦਾ ਸੋ ਇਸ ਬੰਦੀ ਆਪਾਂ ਅੱਜ ਜਿਹੜੇ ਪ੍ਰਧਾਨ ਆਏ ਸੀ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਔਰ ਪੀਐਲਜੀ ਉਹ ਪੁਆਇਰ ਰੈਟਾ ਜਾਰੀ ਕਰ ਰਹੇ ਆ ਕਿ ਜੇ ਕੋਈ ਦਿੱਕਤ ਆਂਦੀ ਹੈ ਤਾਂ ਉਹ ਤਰੰਤ ਜਿਹੜੀ ਇੱਥੇ ਕਮੇਟੀ ਦੇ ਮਾਰਕਮੇਟੀ ਦੇ ਧਿਆਨ ਚ ਲਿਆਉਣ ਤੇ ਸਾਡਾ ਵੀ ਇੱਕ ਅਪੀਲ ਕਰਨਾ ਹੈ ਜੀ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਰੋਬੀਲ ਵੀ ਹੈ ਕਿ ਜਦੋਂ ਤੁਸੀਂ ਆਪਣੀ ਫਸਲ ਲੈ ਕੇ ਆਣੀ ਹੈ ਕਿਰਪਾ ਕਰਕੇ ਉਹ ਫਸਲ ਦਾ ਮਾਹਰ ਜਿਹੜਾ ਹੈ ਜਾਂ ਉਹ ਫਸਲ ਸੁੱਕੀ ਵਧਾਈ ਜੋ ਪੱਕਣ ਪੂਰੀ ਪੱਕਣ ਤੇ ਉਹਦਾ ਉਹ ਤਾਂ ਕਿ ਤੁਹਾਨੂੰ ਪੂਰਾ 2399 ਰੁਪਏ ਰੇਟ ਜਿਹੜਾ ਪ੍ਰਤੀ ਕੰਟੋਲ ਕਰਨ ਨੂੰ ਮਿਲੇ ਜਿਸ ਦੇ ਨਾਮ ਦੀ 35A ਕੇ ਮਾਜੋਬ ਰਿਸਰਵ ਨੂੰ ਇਸ ਲਈ ਇੱਕ ਕੰਬਾਈਨਾ ਵਾਸਤੇ ਸਖਤ ਹੁਦੇਸ਼ ਜਾਰੀ ਕੀਤੇ ਨੇ ਕਿ ਜਿਹੜੀਆਂ ਕੰਬਾਈਨਾ ਨੇ ਉਸ ਵੇਲੇ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਹੀ ਚੱਲਣ। ਸੋ ਸਾਡੂ ਵੀ ਇਹ ਫੀਲ ਹੈ ਕਿ ਜਿਹੜਾ ਕਿਸਾਨ ਹੈ ਉਹ ਜਾਂ ਆਪਣਾ ਜਿਹੜੇ ਕੰਬਾਈਨਾ ਆਪਰੇਟਰਸ ਨੇ ਉਹ ਜਿਹੜੀਆਂ ਕੰਬਾਈਨਾ ਨੇ ਉਹਨਾਂ ਨੂੰ ਸਿਰਫ 10 ਤੋਂ 6 ਵਜੇ ਤੱਕ ਚਲਾਣ ਸ਼ਾਮ ਨੂੰ 6 ਵਜੇ ਤੋਂ ਲੈ ਕੇ ਸਿਰਫ 10 ਵਜੇ ਤੱਕ ਕੰਬਾਈਨਾ ਚਲਾਣ ਦੀ ਸਖਤ ਮਨਾਈ ਹੋਈ ਹੈ। ਜੇ ਆਪਾਂ ਦਿਨ ਟਾਈਮ ਤੇ ਚੋਣ ਆਵਾਵਾਵੇ

ਤੰਗੀਆਂ ਪਰੇਸ਼ਾਨੀ ਆਂਦੀ ਆ ਤਾਂ ਸੰਬੰਧਿਤ ਮਾਤਵਿਦ ਦੇ ਆਪਣੇ ਕਿਸਾਨ ਜਿਹੜੇ ਨੇ ਦੱਸ ਸਕਦੇ ਨੇ ਕਿਰਨ ਤੋਂ ਮਸਲਾ ਹੱਲਿਤ ਹੋ ਜਾਏਗਾ